ਇਹ ਸਾਡਾ ਭਰਾ ਪਹਿਲਾਂ ਕੈਨੇਡਾ ਸੀਗਾ ਤੇ ਮੈਨੂੰ ਸਰ ਨੇ ਪਹਿਲਾਂ ਕਿਹਾ ਕਿ ਕੈਨੇਡਾ ਤੋਂ ਬੱਚੇ ਨੇ ਵਾਪਸ ਆਣਾ ਤੇ ਯੂਕੇ ਉਹਨੂੰ ਭੇਜਣਾ ਹੈ। ਤੇ ਥੋੜਾ ਪਹਿਲਾਂ ਸਾਨੂੰ ਡਰ ਲੱਗਾ ਕਿ ਜੇ ਵੀਜ਼ਾ ਨਾ ਲੱਗਾ।
ਇਹਨਾਂ ਨੇ ਬੜੇ ਕੌਨਫੀਡੈਂਸ ਨਾਲ ਮੈਨੂੰ ਕਿਹਾ ਸੀ ਕਿ ਅਸੀਂ ਕਾਗਜ਼ ਔਰ ਪੇਪਰ ਲੀਗਲੀ ਤੌਰ ਤੇ ਇੰਨੇ ਅੱਛੇ ਢੰਗ ਨਾਲ ਕਰਾਂਗੇ ਕਿ ਉਹਦਾ ਵੀਜ਼ਾ ਲੱਗ ਜਾਏਗਾ। ਮੈਂ ਸਾਰੀ ਦੁਨੀਆ 'ਚ ਬਹੁਤ ਜਗ੍ਹਾ ਗਿਆ, ਇਸ ਤਰ੍ਹਾਂ ਦੀ ਅੱਛੀ ਏਜੰਸੀ ਮੈਂਨੇ ਕਦੀ ਦੇਖੀ ਨਹੀਂ।
ਅੱਜ ਪੂਰੇ ਭਾਰਤ ਵਿੱਚ ਸਾਡੇ ਕੋਲ ਦੇਖੋ ਜਿਹੜੇ ਸਟੂਡੈਂਟ ਆਉਂਦੇ ਪਏ ਆ, ਇਕੱਲਾ ਪੰਜਾਬ ਨਹੀਂ, ਜੇ ਮੈਂ ਗੱਲ ਕਰਾਂ ਜੰਮੂ, ਹਰਿਆਣਾ, ਰਾਜਸਥਾਨ, ਰਾਂਚੀ, ਉੱਤਰਾਖੰਡ, ਯੂਪੀ, ਵੈਸਟ ਬੰਗਾਲ, ਕਲਕੱਤੇ ਤੱਕ ਤੋਂ ਅੱਜ ਬੱਚੇ, ਦਿੱਲੀ ਤੋਂ ਬੱਚੇ ਅੱਜ OM Visa ਆ ਕੇ ਅਪਲਾਈ ਕਰਦੇ ਆ। ਸੋ ਇੱਕੋ ਹੀ ਕਾਰਨ ਹੈ ਕਿ ਲੋਕ ਸਾਡੀ ਜਿਹੜੀ ਮਿਹਨਤ ਦੇਖਦੇ ਆ, ਸਾਡਾ ਜਿਹੜਾ ਸਕਸੈਸ ਰੇਟ ਦੇਖਦੇ ਆ। ਸੋ ਜੀ welcome ਕਰਦੇ ਆ ਸਾਰੇ ਦਰਸ਼ਕਾਂ ਦਾ, ਸਾਰੇ ਭੈਣਾਂ ਭਰਾਵਾਂ ਦਾ, ਜਿਹੜੇ ਅੱਜ ਸਾਡੇ ਨਾਲ ਬੜੇ ਸਾਲਾਂ ਤੋਂ ਜੁੜੇ ਆ ਤੇ ਸਾਨੂੰ ਬੜਾ ਪਿਆਰ ਦੇ ਰਹੇ ਹੈਗੇ। ਤੇ ਤੁਹਾਡੇ ਪਿਆਰ ਦੀ ਬਦੌਲਤ ਅੱਜ ਜੇ ਤੁਸੀਂ ਲੋਕਾਂ ਨੇ OM Visa ਨੂੰ ਇੱਕ ਯੂਕੇ ਵੀਜ਼ਾ ਕਿੰਗ ਦਾ ਇਹ ਟੈਗ ਦਿੱਤਾ ਹੈ। ਸਾਨੂੰ ਬੜੇ ਭੈਣ ਭਰਾ ਜਿਹੜੇ ਕੰਸਲਟੈਂਟਸ ਪੁੱਛਦੇ ਆ ਕਿ ਤੁਹਾਨੂੰ ਲੋਕ ਇੰਨਾ ਕਿਉਂ ਪਿਆਰ ਕਰਦੇ ਆ। ਮੈਂ ਇੱਕੋ ਹੀ ਗੱਲ ਕਹਿਣਾ, ਦੇਖੋ ਜਿਹੜੇ ਆਪਾਂ ਇੰਨੇ ਵੀਜ਼ੇ ਲਵਾਉਂਦੇ ਆ, ਲੋਕ ਸਾਡੀ ਮਿਹਨਤ ਦੇਖਦੇ ਆ। ਅੱਜ ਪੰਜਾਬ ਨਹੀਂ, ਪੂਰੇ ਭਾਰਤ ਵਿੱਚ ਸਭ ਤੋਂ ਵੱਧ ਅਫੀਸ਼ੀਅਲੀ ਯੂਕੇ ਦੇ ਸਟੱਡੀ ਵੀਜ਼ਾ ਲਵਾਉਣ ਵਾਲੀ ਇੱਕੋ ਇੱਕ ਕੰਪਨੀ ਹੈ OM Visa, ਤੇ ਪੰਜਾਬ ਸਰਕਾਰ ਤੋਂ ਪਹਿਲਾ ਲਾਇਸੈਂਸ ਵੀ OM Visa ਨੇ ਅੱਜ ਪ੍ਰਾਪਤ ਕੀਤਾ ਹੋਇਆ। ਸੋ ਉਮੀਦ ਕਰਦੇ ਇਦਾਂ ਹੀ ਤੁਹਾਨੂੰ ਲਗਾਤਾਰ ਜਿਹੜੇ ਆਪਾਂ ਵੀਜ਼ੇ ਦਿਖਾਉਂਦੇ ਰਹੀਏ ਤੇ ਤੁਸੀਂ ਇੱਦਾਂ ਹੀ ਲੋਕ ਸਾਨੂੰ ਪਿਆਰ ਦਿੰਦੇ ਰਹੋ, ਤੇ ਇਹ ਭੈਣਾਂ ਭਰਾਵਾਂ ਨੂੰ ਗੁਜ਼ਾਰਿਸ਼ ਹੈ ਇੱਦਾਂ ਹੀ ਸਾਡੀਆਂ ਵੀਡੀਓਜ਼ ਨੂੰ ਦੂਰ ਤੱਕ ਸ਼ੇਅਰ ਕਰੋ। ਅੱਜ ਪੂਰੇ ਭਾਰਤ ਵਿੱਚ ਸਾਡੇ ਕੋਲ ਦੇਖੋ ਜਿਹੜੇ ਸਟੂਡੈਂਟ ਆਉਂਦੇ ਪਏ ਆ, ਇਕੱਲਾ ਪੰਜਾਬ ਨਹੀਂ, ਜੇ ਮੈਂ ਗੱਲ ਕਰਾਂ ਜੰਮੂ, ਹਰਿਆਣਾ, ਰਾਜਸਥਾਨ, ਰਾਂਚੀ, ਉੱਤਰਾਖੰਡ, ਯੂਪੀ, ਵੈਸਟ ਬੰਗਾਲ, ਕਲਕੱਤੇ ਤੱਕ ਤੋਂ ਅੱਜ ਬੱਚੇ, ਦਿੱਲੀ ਤੋਂ ਬੱਚੇ ਅੱਜ OM Visa ਆ ਕੇ ਅਪਲਾਈ ਕਰਦੇ ਆ। ਸੋ ਇੱਕੋ ਹੀ ਕਾਰਨ ਹੈ ਕਿ ਲੋਕ ਸਾਡੀ ਜਿਹੜੀ ਮਿਹਨਤ ਦੇਖਦੇ ਆ, ਸਾਡਾ ਜਿਹੜਾ ਸਕਸੈਸ ਰੇਟ ਦੇਖਦੇ ਆ। ਤੇ ਉਸੇ ਤਰ੍ਹਾਂ ਅੱਜ ਸਾਡਾ ਪਰਿਵਾਰ, ਸਾਡਾ ਸਾਡੀ ਫੈਮਿਲੀ, ਸਾਡਾ ਵੱਡਾ ਭਰਾ ਤੇ ਤਜਿੰਦਰ ਬਿੱਟੂ ਜੀ। ਸੋ ਮੈਨੂੰ ਲੱਗਦਾ ਕਿ ਇਹਨਾਂ ਬਾਰੇ ਮੈਨੂੰ ਜ਼ਿਆਦਾ ਬਰੀਫ ਕਰਨ ਦੀ ਕੋਈ ਲੋੜ ਨਹੀਂ ਹੈ, ਸੋ ਸਾਰੀ ਦੁਨੀਆ ਇਹਨਾਂ ਨੂੰ ਜਾਣਦੀ ਹੈਗੀ ਹੈ। ਤੇ ਸੋ ਅੱਜ ਆਪਾਂ ਬੜੇ ਲੱਕੀ ਹਾਂ, ਸਾਨੂੰ ਇਹਨਾਂ ਨੇ ਇੱਕ ਛੋਟਾ ਜਿਹਾ ਸੇਵਾ ਲਾਈ ਸੀਗੀ ਤੇ ਅੱਜ ਉਹ ਸੇਵਾ ਆਪਾਂ ਪੂਰੀ ਕੀਤੀ ਹੈ। ਸੋ ਮਿਸਟਰ ਯੁਵਰਾਜ ਜਿਹੜੇ ਇਹਨਾਂ ਦੇ ਸਨ ਹੈ, ਤੇ ਇਹ ਸਾਡਾ ਭਰਾ ਪਹਿਲਾਂ ਕੈਨੇਡਾ ਸੀਗਾ ਤੇ ਮੈਨੂੰ ਸਰ ਨੇ ਪਹਿਲਾਂ ਕਿਹਾ ਕਿ ਕੈਨੇਡਾ ਤੋਂ ਬੱਚੇ ਨੇ ਵਾਪਸ ਆਣਾ ਤੇ ਯੂਕੇ ਉਹਨੂੰ ਭੇਜਣਾ ਹੈ। ਤੇ ਥੋੜਾ ਪਹਿਲਾਂ ਸਾਨੂੰ ਡਰ ਲੱਗਾ ਕਿ ਜੇ ਵੀਜ਼ਾ ਨਾ ਲੱਗਾ, ਕਿਉਂਕਿ ਬੜਾ ਵੱਡਾ ਡਿਸੀਜਨ ਹੁੰਦਾ ਕਿ ਕਹਿਣਾ ਕਿ ਨਹੀਂ ਬੁਲਾ ਲਓ। ਤੇ ਚਲੋ ਸਾਨੂੰ ਸਾਡੀ ਮਿਹਨਤ ਤੇ ਮਾਣ ਸੀਗਾ ਤੇ ਆਪਾਂ ਕਿਹਾ ਕਿ ਨਹੀਂ ਸਰ ਤੁਸੀਂ ਬੁਲਾਓ, ਆਪਾਂ ਪੂਰੀ ਮਿਹਨਤ ਕਰਾਂਗੇ। ਜਿੱਥੇ ਇੰਨੀ ਦੁਨੀਆ ਦੇ ਆਪਾਂ ਸੁਪਨੇ ਪੂਰੇ ਕੀਤੇ ਨੇ, ਬੱਚਿਆਂ ਦੇ ਸੁਪਨੇ ਪੂਰੇ ਕੀਤੇ, ਤੇ ਇਹਦਾ ਚਲੋ ਸਾਡਾ ਛੋਟਾ ਭਰਾ ਇਹਦਾ ਜ਼ਰੂਰ ਸੁਪਨਾ ਪੂਰਾ ਕਰਾਂਗੇ। ਚਲੋ ਅੱਜ ਮਿਹਨਤ ਕੀਤੀ ਹੈ ਤੇ ਅੱਜ ਉਹ ਸਮਾਂ ਆ ਗਿਆ ਤੇ ਇਹ ਪਾਸਪੋਰਟ ਆ ਚੁੱਕਾ ਹੈ। ਤੇ ਲਾਈਵ ਜਿੱਦਾਂ ਕਿ ਤੁਸੀਂ ਦੇਖਦੇ ਹੋ, ਆਪਾਂ ਹਰ ਵਾਰੀ ਜਿਹੜਾ ਰਿਜ਼ਲਟ ਤੁਹਾਨੂੰ ਦਿਖਾਉਂਦੇ ਆ, ਉਸੇ ਤਰ੍ਹਾਂ ਇਹਨੂੰ ਓਪਨ ਕਰਾਂਗੇ ਤੇ ਜੇ ਵੀਜ਼ਾ ਲੱਗ ਗਿਆ ਤੇ ਇੱਕ ਕੇਕ ਸੈਲੀਬ੍ਰੇਸ਼ਨ ਵੀ ਕਰਾਂਗੇ ਜੀ। ਤੇ ਫਿਰ ਵੀਜ਼ੇ ਤੋਂ ਬਾਅਦ ਸਰ ਕੋਲ ਇੱਕ ਮੈਸੇਜ ਜ਼ਰੂਰ ਲਵਾਂਗੇ, ਜਿਹੜੇ ਸਾਡੇ ਨਾਲ ਵਿਊਜ਼ ਜੁੜੇ ਉਹਨਾਂ ਵਾਸਤੇ ਇੱਕ ਛੋਟਾ ਮੈਸੇਜ ਮੈਂ ਇਹਨਾਂ ਕੋਲ ਜ਼ਰੂਰ ਲਵਾਂਗਾ। ਪਹਿਲਾਂ ਮੈਂ ਚਾਹੂੰਗਾ ਇੱਕ ਵਾਰੀ ਵੀਜ਼ਾ ਦਿਖਾ ਦੇਵਾਂ ਯੁਵਰਾਜ ਜੀ ਦਾ। ਸੋ ਯੁਵਰਾਜ, ਬੈਸਟ ਆਫ ਲੱਕ। ਤੇ Sir ਇਹ ਤੁਸੀਂ ਦੇਖੋ ਜੀ, ਚੈੱਕ ਕਰੋ
All the best.
ਇਹ ਦੇਖਿਆ
ਯੁਵਰਾਜ, ਦੇਖੋ
ਤੁਸੀਂ ਦੇਖੋ,
ਹੂੰ You are
नहीं नहीं, आप ओपन करो।
ਮੈਂ ਕਰੂੰ,
the candidate.
ਦੇਖੋ ਜੇ ਲੱਗਾ ਹੋਇਆ ਤੇ ਇੱਕ ਵਾਰੀ ਦਰਸ਼ਕਾਂ ਨੂੰ ਵੀ ਦਿਖਾ ਦਿਓ।
ਇਹ ਗਲਤ ਬਾਤ ਆ।
ਲੱਗ ਗਿਆ।
ਲੱਗ ਗਿਆ।
ਇਹ ਵਾਲਾ ਹੈ?
ਹੂੰ।
ਦਿਖਾ ਦਿਓ ਨਾ ਵੀਡੀਓ ਦਿਖਾ।
ਚਲੋ ਜੀ, ਬਹੁਤ ਬਹੁਤ ਮੁਬਾਰਕਾਂ ਜੀ, Congratulations to all family.
Congratulations.
ਬਹੁਤ ਬਹੁਤ ਮੁਬਾਰਕਾਂ ਸਰ ਤੁਹਾਨੂੰ ਵੀ ਤੇ ਯੁਵਰਾਜ ਤੁਹਾਡੇ ਮਦਰ ਨੂੰ ਜੀ
Thank you, thank you very much.
Thank you ਜੀ, thank you.
ਬਹੁਤ ਬਹੁਤ ਮੁਬਾਰਕਾਂ। ਉਹ ਬਹੁਤ Tension ਲੈ ਰਹੀ ਸੀ, ਦੱਸ ਰਹੇ ਸੀ ਮੈਨੂੰ ਹੈ।
ਹਾਂਜੀ।
ਚਲੋ, ਬਹੁਤ ਬਹੁਤ ਮੁਬਾਰਕਾਂ ਸਾਰੇ ਪਰਿਵਾਰ ਨੂੰ।
Thank you.
ਤੇ ਸਰ, ਇੱਕ ਤੁਹਾਡੇ ਕੋਲੋਂ ਮੈਸੇਜ, ਮੈਂ ਹਰ ਵਾਰੀ ਖੁਦ ਮੈਸੇਜ ਦਿੰਦਾ ਹੁੰਦਾ, ਪਰ ਤੁਹਾਡੇ ਸਾਹਮਣੇ ਮੈਂ ਮੈਸੇਜ ਨਹੀਂ ਦੇਣਾ।
ਹਾਂ, ਇਹ ਮੈਂ ਸਭ ਤੋਂ ਪਹਿਲੇ ਆਪਣੇ ਛੋਟੇ ਭਰਾ ਦੋਸਤ ਸਾਹਿਲ ਭਾਟੀਆ ਜੀ ਔਰ ਸਾਡੇ ਭਾਬੀ ਜੀ ਪ੍ਰੀਤ ਭਾਟੀਆ ਜੀ, ਦੋਨਾਂ ਦਾ ਬਹੁਤ ਹੀ ਧੰਨਵਾਦੀ ਹਾਂ ਕਿ ਉਹਨਾਂ ਨੇ, ਮੈਂ ਸਮਝਦਾ ਬਹੁਤ ਮੁਸ਼ਕਿਲ ਕੰਮ ਸੀ। ਮੇਰਾ ਬੇਟਾ ਕੈਨੇਡਾ 'ਚ ਕੁੰਵਰ ਯੁਵਰਾਜ ਸਿੰਘ ਸੀ ਤੇ ਅਸੀਂ ਉਹਨਾਂ ਨੂੰ ਉਹਨੂੰ ਚਾਹੁੰਦੇ ਸੀ ਕਿ ਉਹ ਇੰਗ- ਇੰਗਲੈਂਡ 'ਚ ਜਾ ਕੇ ਪੜ੍ਹੇ, ਲੰਡਨ ਜਾ ਕੇ, ਤੇ ਉਹਨੂੰ ਅਸੀਂ ਇਹਨਾਂ ਦੀ ਪਰਮਿਸ਼ਨ ਨਾਲ ਬੁਲਾਇਆ ਔਰ ਇਹਨਾਂ ਨੇ ਬੜੇ ਕੌਨਫੀਡੈਂਸ ਨਾਲ ਮੈਨੂੰ ਕਿਹਾ ਸੀ ਕਿ ਅਸੀਂ ਕਾਗਜ਼ ਔਰ ਪੇਪਰ ਲੀਗਲੀ ਤੌਰ ਤੇ ਇੰਨੇ ਅੱਛੇ ਢੰਗ ਨਾਲ ਕਰਾਂਗੇ ਕਿ ਉਹਦਾ ਵੀਜ਼ਾ ਲੱਗ ਜਾਏਗਾ। ਤਾਂ ਅੱਜ ਮੈਂ ਇਹਨਾਂ ਦਾ ਧੰਨਵਾਦੀ ਵੀ ਹਾਂ OM Visa ਦਾ ਖਾਸ ਤੌਰ ਤੇ, ਔਰ ਮੈਂ ਤੁਹਾਨੂੰ ਸਾਰਿਆਂ ਨੂੰ, ਜੋ ਵੀ ਲੋਕ ਇਸ ਵੇਲੇ ਇਸ ਵੀਡੀਓ ਨੂੰ ਦੇਖ ਰਹੇ ਜਾਂ ਦੇਖਣਗੇ, ਉਹਨਾਂ ਨੂੰ ਸਾਰਿਆਂ ਨੂੰ ਕਹੂੰਗਾ ਕਿ ਇਹੋ ਜਿਹੀ ਭਰੋਸੇਯੋਗਤਾ ਵਾਲੀ ਏਜੰਸੀ ਸ਼ਾਇਦ ਮੈਂ ਮੈਂ ਸਾਰੀ ਦੁਨੀਆ 'ਚ ਬਹੁਤ ਜਗ੍ਹਾ ਗਿਆ, ਇਸ ਤਰ੍ਹਾਂ ਦੀ ਅੱਛੀ ਏਜੰਸੀ ਮੈਂਨੇ ਕਦੀ ਦੇਖੀ ਨਹੀਂ ਔਰ ਇਸ ਤਰ੍ਹਾਂ ਦਾ ਬਿਊਟੀਫੁਲ ਕਪਲ ਵੀ ਨਹੀਂ ਦੇਖਿਆ।
Thank you,
ਅਰੇ, thank you,
ਤਾਂ I am
sir.
thank you, thank you so much sir.
thank you very much.
So ਬੜੇ ਲੱਕੀ ਆ ਜੀ ਆਪਾਂ ਤੇ ਤੁਸੀਂ ਸਾਨੂੰ ਵੀ ਸੇਵਾ ਦਾ ਮੌਕਾ ਜਿਹੜਾ ਦਿੱਤਾ ਹੈ, ਤੇ ਉਮੀਦ ਕਰਦੇ ਆ ਜੀ ਤੇ ਤੁਸੀਂ ਲੋਕ ਵੀ OM Visa ਤੇ ਇੱਦਾਂ ਹੀ ਵਿਸ਼ਵਾਸ ਕਰੋ। ਤੇ ਇਹੀ ਕਹੂੰਗਾ ਜਾਂਦੇ ਜਾਂਦੇ, ਜਿੱਦਾਂ ਦਾ ਮਰਜ਼ੀ ਕੇਸ ਹੈ ਜੀ, ਭਾਵੇਂ ਜਿੰਨਾ ਮਰਜ਼ੀ ਕੰਪਲਿਕੇਟਿਡ ਕੇਸ ਹੈ, ਇਹ ਗੈਪ ਪੈ ਚੁੱਕੇ ਹੈ, ਨੰਬਰ ਘੱਟ ਹੈ, ਰਿਫਿਊਜ਼ਲਾਂ ਲੱਗੀਆਂ, ਭਾਵੇਂ ਤੁਹਾਨੂੰ ਵੀਹ ਏਜੰਟ ਮਨਾ ਕਰ ਚੁੱਕੇ ਕਿ ਯੂਕੇ ਨਹੀਂ ਜਾ ਸਕਦੇ, ਤੁਸੀਂ ਇੱਕ ਵਾਰੀ ਸਾਡੀ ਜਿਹੜੀ ਸਰਵਿਸ ਦਾ ਜਿਹੜਾ ਫਾਇਦਾ ਜ਼ਰੂਰ ਚੱਕੋ। ਸਾਡੀ ਟੀਮ ਨੂੰ ਆ ਕੇ ਮਿਲੋ। ਅਪਲਾਈ ਕਰਨਾ ਨਹੀਂ ਕਰਨਾ ਬਾਅਦ ਦੀ ਗੱਲ ਹੈ, ਪਰ ਇੱਕ ਵਾਰੀ ਸਲਾਹ ਲੈਣ ਜ਼ਰੂਰ ਆਓ ਤੇ ਉਹ ਵੀ ਆਪਣੇ ਪੇਰੈਂਟਸ ਨਾਲ। ਸੋ ਪੇਰੈਂਟਸ ਨੂੰ ਵੀ ਛੋਟੀ ਰਿਕੁਐਸਟ ਹੈ, ਇਕੱਲੇ ਬੱਚਿਆਂ ਨੂੰ ਕਦੇ ਨਾ ਭੇਜਿਆ ਕਰੋ। ਕਿਸੇ ਵੀ ਕੰਸਲਟੈਂਟ ਕੋਲ ਜਾਣਾ, ਟਾਈਮ ਕੱਢ ਕੇ, ਸਮਾਂ ਕੱਢ ਕੇ ਨਾਲ ਜ਼ਰੂਰ ਜਾਓ। ਜੇ ਕਿਤੇ ਬਿਜ਼ੀ ਹੋ, ਕਿਸੇ ਵੱਡੇ ਭੈਣ ਭਰਾ ਨੂੰ ਭੇਜੋ, ਕਿਉਂਕਿ ਇਹ ਪੰਜਾਬ 'ਚ ਇੰਨੀਆਂ ਠੱਗੀਆਂ ਚੋਰੀਆਂ ਹੋ ਰਹੀਆਂ। ਸੋ ਇਹ ਜਿਹੜਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਬੜਾ ਵੱਡਾ ਪਲੇਟਫਾਰਮ ਹੈ। ਇਹ ਸੋਸ਼ਲ ਮੀਡੀਆ ਦੇਖਿਆ ਕਰੋ ਕਿ ਕੌਣ ਕੰਸਲਟੈਂਟ ਕਿੰਨੀ ਮਿਹਨਤ ਕਰਦਾ ਪਿਆ, ਕਿਹਦੇ ਕਿੰਨੇ ਰਿਜ਼ਲਟ ਆਉਂਦੇ ਪਏ ਹੈ। ਸੋਚ ਸਮਝ ਕੇ ਸਾਰਾ ਚੰਗੀ ਤਰ੍ਹਾਂ ਚੈੱਕ ਕਰਕੇ ਫਿਰ ਆਪਣੀ ਜਿਹੜੀ ਫਾਈਲ ਹੈ ਕਿਸੇ ਵੀ ਕੰਸਲਟੈਂਟ ਨੂੰ ਦਿਆ ਕਰੋ। ਬਹੁਤ ਬਹੁਤ ਧੰਨਵਾਦ।